ਮੈਂ ਤਕਰੀਬਨ ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਸਮਾਜ ਨੂੰ
ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੇਰੇ ਕੋਲ ਪਹੁੰਚੇ ਨੇ ਮੇਰੀ ਵੱਡੀ ਭੈਣ ਮੀਨਾਕਸ਼ੀ ਲੇਖੀ ਜੀ। ਤੁਸੀਂ ਜਾਣਦੇ ਹੋ, ਕੋਈ ਦੱਸਣ ਦੀ ਜ਼ਰੂਰਤ ਨਹੀਂ ਹੈ। ਸੋ ਮੈਂ ਤਕਰੀਬਨ ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਸਮਾਜ ਨੂੰ ਇੱਕ ਅੱਛਾ ਉਹਦੇ 'ਤੇ ਸੁਨੇਹਾ ਕਿ ਅੱਜ ਜੋ ayodhya ਵਿੱਚ ਜੋ ਲੰਗਰ ਲੈ ਕੇ ਆ ਰਹੇ ਆ ਭੈਣ ਜੀ ਦੇ ਹੱਥਾਂ ਤੋਂ ਸਟਾਰਟ। ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਭੈਣ ਆਉਂਦੇ ਨੇ, ਕਿਉਂਕਿ ਭਾਈ ਤਾਂ ਹੀ ਸੋਭਦੇ ਨੇ ਜੇ ਭੈਣਾਂ ਨਾਲ ਨੇ। ਸੋ ਭੈਣ ਦੇ ਨਾਲ ਬੜਾ ਗੂੜ੍ਹਾ ਸਾਡਾ ਰਿਸ਼ਤਾ ਹੈ, ਅੱਜ ਦਾ ਨਹੀਂ ਹੈ, ਕਿੰਨੇ ਸਾਲਾਂ ਦਾ, ਮੈਂ ਤਾਂ ਕਹਾਂ ਕਿ ਭੈਣ ਜਨਮਾਂ ਦਾ ਸਾਡਾ ਰਿਸ਼ਤਾ ਹੈ, ਹੈ ਨਾ?
ਬਿਲਕੁਲ, ਜਨਮਾਂ ਦਾ।
ਸੋ ਸਾਡਾ ਕੋਈ ਪਾਰਟੀ ਦਾ ਨਹੀਂ ਹੈਗਾ। ਭੈਣ ਮੇਰੇ ਅਕਸਰ ਮੇਰੇ ਰੱਖੜੀ ਬੰਨ੍ਹਦੇ ਆ ਅਤੇ ਮੈਂ ਮਾਣ ਮਹਿਸੂਸ ਕਰਦਾ ਕਿ ਮੇਰੇ ਭੈਣ ਅੱਜ ਮੇਰੇ ਨਾਲ ਬੈਠੇ, ਇੱਕ ਅੱਛੇ ਕਾਰਜ ਵਿੱਚ ਬੈਠੇ ਨੇ, ਜੋ ਪੂਰੀ ਦੁਨੀਆ ਨੂੰ ਇੱਕ ਅੱਛਾ ਮੈਸੇਜ ਦੇਣ ਵਾਸਤੇ ਜੋ ਲੰਗਰ ਜੋ ਹੈ ayodhya ਧਰਤੀ ਦੇ ਚਾਰ ਧਾਮ ਮੰਦਰ, ਜਿਹਨੂੰ ਛੋਟੀ ਛਾਵਨੀ ਕਹਿੰਦੇ ਆ, ਉੱਥੋਂ ਤੋਂ ਸਟਾਰਟ ਹੋਣ ਜਾ ਰਿਹਾ। ਤੇ ਭੈਣ, ਦੋ ਸ਼ਬਦ ਪੰਜਾਬ ਦੇ ਆਪਣੇ ਸਾਰੇ ਸਿੱਖ ਭਾਈਆਂ ਵਾਸਤੇ ਜੀ।
ਹਾਂਜੀ। ਮੈਂ ਸਾਰੇ ਜਿਹੜੇ ਮੇਰੇ ਪੰਜਾਬੀ ਤੇ ਸਿੱਖ ਭੈਣ ਭਰਾ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਅੱਜ ਭਰਾ ਜੀ, ਮੇਰੇ ਵੱਡੇ ਭਰਾ ਤੇ ਸਾਡੇ ਪੁਰਖਿਆਂ ਦਾ ਨਾਂ ਰੌਸ਼ਨ ਕਰਨ ਵਾਲੇ ਜਿਹੜੇ ਭਰਾ ਜੀ ਹਰਜੀਤ ਸਿੰਘ ਜੀ, ਬਾਬਾ ਹਰਜੀਤ ਸਿੰਘ ਜੀ ਬੈਠੇ ਨੇ, ਇਹਨਾਂ ਨੇ ਇੰਨਾ ਸ਼ੁਭ ਕਰਮ ਸ਼ੁਰੂ ਕੀਤਾ ਹੈ ਜਿਹੜਾ ਪੁਰਖਿਆਂ ਨੇ ਅੱਜ ਤੋਂ 550 ਸਾਲ ਪਹਿਲਾਂ ਕੀਤਾ ਸੀ, ਉਹ ਕੰਮ ਨੂੰ ਅੱਗੇ ਲੈ ਕੇ ਚੱਲ ਰਹੇ ਨੇ। ਗੁਰੂ ਨਾਨਕ ਜੀ ਨੂੰ ਯਾਦ ਕਰਦੇ ਹੋਏ, ਜਿਨ੍ਹਾਂ ਨੇ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਅੱਜ ਉਹਨਾਂ ਦੀ ਜਿਹੜੀ ਅਸੀਸਾਂ ਨੇ ਉਹਨਾਂ ਨੂੰ ਯਾਦ ਕਰਦੇ ਹੋਏ, ਬਾਬਾ ਫਕੀਰ ਚੰਦ ਜੀ ਦੀ, ਫਕੀਰ ਸਿੰਘ ਜੀ ਦੀ ਅਸੀਸਾਂ ਨੂੰ ਯਾਦ ਕਰਦੇ ਹੋਏ, ਜਿਨ੍ਹਾਂ ਨੇ ram mandir ਲਈ ਕੰਮ ਕੀਤਾ ਸੀ ਤੇ ਚਬੂਤਰਾ ਬਣਾ ਕੇ ਉੱਥੇ ਯੱਗਸ਼ਾਲਾ ਕਰਕੇ ਰਾਮ ਜੀ ਦਾ ਯੱਗ ਵੀ ਕੀਤਾ, ਤੇ ਜਿਹੜੇ ਅਕਰਾਂਤਾ ਸੀ, ਆਤੰਕੀ ਸੀ, ਉਹਨਾਂ ਦੇ ਹੱਥੋਂ ਇਹ ram mandir ਦੀ ਜ਼ਮੀਨ ਨੂੰ ਵੀ ਲਿੱਤਾ। ਮੈਂ ਅੱਜ ਆਪਣੇ ਸਾਰੇ ਵੱਡਿਆਂ ਨੂੰ, ਪੁਰਖਿਆਂ ਨੂੰ ਯਾਦ ਕਰਦੇ ਹੋਏ ਇਹ ਸ਼ੁਭ ਕਾਰਜ ਸਾਡੇ ਹੱਥ ਆਇਆ ਹੈ, ਇਹਨਾਂ ਨੂੰ ਮੈਂ ਨਤਮਸਤਕ ਹੁੰਦੀ ਹਾਂ ਤੇ ਆਪਣੇ ਵੱਡੇ ਭਰਾ ਹਰਜੀਤ ਸਿੰਘ ਜੀ ਨੂੰ, ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਪੈਰੀ ਪਾਉਣਾ ਕਿ ਇਹਨਾਂ ਨੇ ਇੰਨਾ ਵੱਡਾ ਸੰਦੇਸ਼ਾ ਦਿੱਤਾ ਹੈ ਕਿ ਸਾਡੇ ਜਿਹੜੇ ਪਰਿਵਾਰ ਨੇ ਉਹ ਸਾਰੇ ਸਾਂਝੇ ਪਰਿਵਾਰ ਨੇ, ਵਿਰਾਸਤ ਵੀ ਸਾਂਝੀ ਹੈ ਤੇ ਸਾਂਝੀ ਵਿਰਾਸਤ ਸਾਂਝੇ ਮਾਨ ਸਨਮਾਨ ਦੀ ਗੱਲ ਹੈ। ਅਗਰ ਅਕਰਾਂਤਾ ਨਹੀਂ ਹੁੰਦੇ ਤੇ ਸਿੱਖ ਵੀ ਨਹੀਂ ਬਣਦੇ। ਸਿੱਖ ਬਣੇ ਇੰਜ ਕਾ ਇਸ ਕਰਕੇ ਜਿਹੜਾ ਹਿੰਦੂ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਅੱਗੇ ਭੇਜਿਆ ਸੀ ਤੇ ਸਿੱਖ ਬਣਾਇਆ ਸੀ ਤਾਂ ਕਿ ਦੇਸ਼ ਦੀ ਧਰਮ ਦੀ ਰੱਖਿਆ ਹੋ ਸਕੇ। ਹੁਣ ਦੇਸ਼ ਦੀ ਧਰਮ ਦੀ ਰੱਖਿਆ ਨੂੰ ਅੱਗੇ ਕਰਕੇ ਜਿਹੜਾ ਕੰਮ ਹੋਰ ਵਧੀਆ ਹੋਇਆ ਹੈ ਕਿ ਉਹ ਰਾਮ ਜੀ ਦਾ ਮੰਦਿਰ ਤਿਆਰ ਹੋ ਕੇ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਸਥਾਪਨਾ ਹੋਣ ਲੱਗੀ ਹੈ, ਤੇ ਉਹ ਸ਼ੁਭ ਕਾਰਜ ਅਸੀਂ ਵੀ ਉਹ ਗਲੈਰੀ ਵਾਕਨ ਥੋੜਾ ਜਿਹਾ ਆਪਣਾ ਰੋਲ ਅਦਾ ਕਰਤੀ ਹੈ ਕਿ ਇਹ ਲੰਗਰ ਬਾਬਾ ਜੀ ਦਾ ਲੰਗਰ ਅਸੀਂ ਸ਼ੁਰੂ ਕਰ ਰਹੇ ਨੇ। ਰੱਬ ਸਾਡੇ ਤੇ ਮਿਹਰ ਰੱਖੇ ਤੇ ਮੈਂ ਅਸੀਸਾਂ ਹੀ ਦਿਆਂਗੀ। ਭੈਣ ਦਾ ਜਿਹੜਾ ਫਰਜ਼ ਹੈ ਕਿ ਭਰਾਵਾਂ ਲਈ, ਸਮਾਜ ਲਈ ਅਸੀਸਾਂ ਹੀ ਮੰਗਦੀ ਹੈ। ਤੇ ਸਾਰੇ ਸਾਡੇ ਪਰਿਵਾਰ 'ਚ ਜਿਵੇਂ ਕਹਿੰਦੇ ਨੇ ਨਾ ਕਿ ਭੈਣ ਘਰੋਂ ਕੁੜੀ ਵਿਆਹ ਵੀ ਜਾਏ ਤੇ ਘਿਓ ਪੀਅਰ ਢੋਲਦੀ ਹੈ, ਤੇ ਉਹੀ ਸਮਝੋ ਕਿ ਮੈਂ ਆਪਣੇ ਭਰਾਵਾਂ ਲਈ ਜਿਹੜੀ ਅਸੀਸਾਂ ਨੇ ਉਹੀ ਮੇਰੇ ਮੂੰਹ ਤੋਂ ਨਿਕਲਣਗੇ ਅੱਜ ਦਾ ਇੰਨਾ ਸ਼ੁਭ ਕਾਰਜ ਕਰਨ ਲਈ।
ਜੀ,
ਤੇ ਸਾਡੇ ਸਾਰੇ ਸਮਾਜ ਨੂੰ ਇਕੱਠਾ ਰੱਖਣ, ਰੱਬ ਸਾਡੇ ਤੇ ਮਿਹਰ ਰੱਖੇ, ਸਾਰਿਆਂ ਦੇ ਘਰ 'ਚ ਸੁੱਖ ਸ਼ਾਂਤੀ ਹੋਏ। ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਨਾਲ ਦੇਸ਼ 'ਚ ਵੀ ਅਸੁਰਾਂ ਦਾ ਨਾਸ਼ ਹੋਏ, ਦੁਨੀਆ 'ਚ ਅਸੁਰਾਂ ਦਾ ਨਾਸ਼ ਹੋਏ, ਤਾਂ ਕਿ ਜਿਹੜੇ ਸ਼ਰੀਫ ਬੰਦੇ ਨੇ ਉਹ ਸਮਾਜ ਦਾ ਚੰਗਾ ਜੀਵਨ ਜੀ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੇਰੇ ਕੋਲ ਪਹੁੰਚੇ ਨੇ ਮੇਰੀ ਵੱਡੀ ਭੈਣ ਮੀਨਾਕਸ਼ੀ ਲੇਖੀ ਜੀ। ਤੁਸੀਂ ਜਾਣਦੇ ਹੋ, ਕੋਈ ਦੱਸਣ ਦੀ ਜ਼ਰੂਰਤ ਨਹੀਂ ਹੈ। ਸੋ ਮੈਂ ਤਕਰੀਬਨ ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਸਮਾਜ ਨੂੰ ਇੱਕ ਅੱਛਾ ਉਹਦੇ 'ਤੇ ਸੁਨੇਹਾ ਕਿ ਅੱਜ ਜੋ ayodhya ਵਿੱਚ ਜੋ ਲੰਗਰ ਲੈ ਕੇ ਆ ਰਹੇ ਆ ਭੈਣ ਜੀ ਦੇ ਹੱਥਾਂ ਤੋਂ ਸਟਾਰਟ। ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਭੈਣ ਆਉਂਦੇ ਨੇ, ਕਿਉਂਕਿ ਭਾਈ ਤਾਂ ਹੀ ਸੋਭਦੇ ਨੇ ਜੇ ਭੈਣਾਂ ਨਾਲ ਨੇ। ਸੋ ਭੈਣ ਦੇ ਨਾਲ ਬੜਾ ਗੂੜ੍ਹਾ ਸਾਡਾ ਰਿਸ਼ਤਾ ਹੈ, ਅੱਜ ਦਾ ਨਹੀਂ ਹੈ, ਕਿੰਨੇ ਸਾਲਾਂ ਦਾ, ਮੈਂ ਤਾਂ ਕਹਾਂ ਕਿ ਭੈਣ ਜਨਮਾਂ ਦਾ ਸਾਡਾ ਰਿਸ਼ਤਾ ਹੈ, ਹੈ ਨਾ?
ਬਿਲਕੁਲ, ਜਨਮਾਂ ਦਾ ਰਿਸ਼ਤਾ।
ਸੋ ਸਾਡਾ ਕੋਈ ਪਾਰਟੀ ਦਾ ਨਹੀਂ ਹੈਗਾ। ਭੈਣ ਮੇਰੇ ਅਕਸਰ ਮੇਰੇ ਰੱਖੜੀ ਬੰਨ੍ਹਦੇ ਆ ਅਤੇ ਮੈਂ ਮਾਣ ਮਹਿਸੂਸ ਕਰਦਾ ਕਿ ਮੇਰੇ ਭੈਣ ਅੱਜ ਮੇਰੇ ਨਾਲ ਬੈਠੇ, ਇੱਕ ਅੱਛੇ ਕਾਰਜ ਵਿੱਚ ਬੈਠੇ ਨੇ, ਜੋ ਪੂਰੀ ਦੁਨੀਆ ਨੂੰ ਇੱਕ ਅੱਛਾ ਮੈਸੇਜ ਦੇਣ ਵਾਸਤੇ ਜੋ ਲੰਗਰ ਜੋ ਹੈ ayodhya ਧਰਤੀ ਦੇ ਚਾਰ ਧਾਮ ਮੰਦਰ, ਜਿਹਨੂੰ ਛੋਟੀ ਛਾਵਨੀ ਕਹਿੰਦੇ ਆ, ਉੱਥੋਂ ਤੋਂ ਸਟਾਰਟ ਹੋਣ ਜਾ ਰਿਹਾ। ਅਤੇ ਭੈਣ ਦੋ ਸ਼ਬਦ ਪੰਜਾਬ ਦੇ ਆਪਣੇ ਸਾਰੇ ਸਿੱਖ ਭਾਈਆਂ ਵਾਸਤੇ ਜੀ।
ਹਾਂਜੀ ਹਾਂਜੀ ਹਾਂਜੀ, ਮੈਂ ਸਾਰੇ ਜਿਹੜੇ ਮੇਰੇ ਪੰਜਾਬੀ ਤੇ ਸਿੱਖ ਭੈਣ ਭਰਾ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਅੱਜ ਭਰਾ ਜੀ, ਮੇਰੇ ਵੱਡੇ ਭਰਾ ਤੇ ਸਾਡੇ ਪੁਰਖਿਆਂ ਦਾ ਨਾਂ ਰੌਸ਼ਨ ਕਰਨ ਵਾਲੇ ਜਿਹੜੇ ਭਰਾ ਜੀ ਹਰਜੀਤ ਸਿੰਘ ਜੀ, ਬਾਬਾ ਹਰਜੀਤ ਸਿੰਘ ਜੀ ਬੈਠੇ ਨੇ, ਇਹਨਾਂ ਨੇ ਇੰਨਾ ਸ਼ੁਭ ਕਰਮ ਸ਼ੁਰੂ ਕੀਤਾ ਹੈ, ਜਿਹੜਾ ਪੁਰਖਿਆਂ ਨੇ 800 550 ਸਾਲ ਪਹਿਲਾਂ ਕੀਤਾ ਸੀ, ਉਹ ਕੰਮ ਨੂੰ ਅੱਗੇ ਲੈ ਕੇ ਚੱਲ ਰਹੇ ਨੇ। ਗੁਰੂ ਨਾਨਕ ਜੀ ਨੂੰ ਯਾਦ ਕਰਦੇ ਹੋਏ, ਜਿਨ੍ਹਾਂ ਨੇ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਅੱਜ ਉਹਨਾਂ ਦੀ ਜਿਹੜੀ ਅਸੀਸਾਂ ਨੇ ਉਹਨਾਂ ਨੂੰ ਯਾਦ ਕਰਦੇ ਹੋਏ, ਬਾਬਾ ਫਕੀਰ ਚੰਦ ਜੀ ਦੀ, ਫਕੀਰ ਸਿੰਘ ਜੀ ਦੀ ਅਸੀਸਾਂ ਨੂੰ ਯਾਦ ਕਰਦੇ ਹੋਏ, ਜਿਨ੍ਹਾਂ ਨੇ ram mandir ਲਈ ਕੰਮ ਕੀਤਾ ਸੀ ਤੇ ਚਬੂਤਰਾ ਬਣਾ ਕੇ ਉੱਥੇ ਯੱਗਸ਼ਾਲਾ ਕਰਕੇ ਰਾਮ ਜੀ ਦਾ ਯੱਗ ਵੀ ਕੀਤਾ, ਤੇ ਜਿਹੜੇ ਅਕਰਾਂਤਾ ਸੀ, ਆਤੰਕੀ ਸੀ, ਉਹਨਾਂ ਦੇ ਹੱਥੋਂ ਇਹ ram mandir ਦੀ ਜ਼ਮੀਨ ਨੂੰ ਵੀ ਲਿੱਤਾ।
ਮੈਂ ਅੱਜ ਆਪਣੇ ਸਾਰੇ ਵੱਡਿਆਂ ਨੂੰ, ਪੁਰਖਿਆਂ ਨੂੰ ਯਾਦ ਕਰਦੇ ਹੋਏ ਇਹ ਸ਼ੁਭ ਕਾਰਜ ਸਾਡੇ ਹੱਥ ਆਇਆ ਹੈ, ਇਹਨਾਂ ਨੂੰ ਮੈਂ ਨਤਮਸਤਕ ਹੁੰਦੀ ਹਾਂ ਤੇ ਆਪਣੇ ਵੱਡੇ ਭਰਾ ਹਰਜੀਤ ਸਿੰਘ ਜੀ ਨੂੰ, ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਪੈਰੀ ਪਾਉਣਾ ਕਿ ਇਹਨਾਂ ਨੇ ਇੰਨਾ ਵੱਡਾ ਸੰਦੇਸ਼ਾ ਦਿੱਤਾ ਹੈ ਕਿ ਸਾਡੇ ਜਿਹੜੇ ਪਰਿਵਾਰ ਨੇ ਉਹ ਸਾਰੇ ਸਾਂਝੇ ਪਰਿਵਾਰ ਨੇ, ਵਿਰਾਸਤ ਵੀ ਸਾਂਝੀ ਹੈ ਤੇ ਸਾਂਝੀ ਵਿਰਾਸਤ ਸਾਂਝੇ ਮਾਨ ਸਨਮਾਨ ਦੀ ਗੱਲ ਹੈ। ਅਗਰ ਅਕਰਾਂਤਾ ਨਹੀਂ ਹੁੰਦੇ ਤੇ ਸਿੱਖ ਵੀ ਨਹੀਂ ਬਣਦੇ। ਸਿੱਖ ਬਣੇ ਇੰਜ ਕਾ ਇਸ ਕਰਕੇ ਜਿਹੜਾ ਹਿੰਦੂ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਅੱਗੇ ਭੇਜਿਆ ਸੀ ਤੇ ਸਿੱਖ ਬਣਾਇਆ ਸੀ ਤਾਂ ਕਿ ਦੇਸ਼ ਦੀ ਧਰਮ ਦੀ ਰੱਖਿਆ ਹੋ ਸਕੇ। ਹੁਣ ਦੇਸ਼ ਦੀ ਧਰਮ ਦੀ ਰੱਖਿਆ ਨੂੰ ਅੱਗੇ ਕਰਕੇ ਜਿਹੜਾ ਕੰਮ ਹੋਰ ਵਧੀਆ ਹੋਇਆ ਹੈ ਕਿ ਉਹ ਰਾਮ ਜੀ ਦਾ ਮੰਦਿਰ ਤਿਆਰ ਹੋ ਕੇ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਸਥਾਪਨਾ ਹੋਣ ਲੱਗੀ ਹੈ ਤੇ ਉਹ ਸ਼ੁਭ ਕਾਰਜ ਅਸੀਂ ਵੀ ਉਹ ਗਲਹਿਰੀ ਵਾਕਨ ਥੋੜਾ ਜਿਹਾ ਆਪਣਾ ਰੋਲ ਅਦਾ ਕਰਤੀ ਹੈ ਕਿ ਇਹ ਲੰਗਰ ਸ਼ੁਰੂ, ਲੰਗਰ ਬਾਬਾ ਜੀ ਦਾ ਲੰਗਰ ਅਸੀਂ ਸ਼ੁਰੂ ਕਰ ਰਹੇ ਨੇ। ਰੱਬ ਸਾਡੇ ਤੇ ਮਿਹਰ ਰੱਖੇ ਤੇ ਮੈਂ ਅਸੀਸਾਂ ਹੀ ਦਿਆਂਗੀ। ਭੈਣ ਦਾ ਜਿਹੜਾ ਫਰਜ਼ ਹੈ ਕਿ ਭਰਾਵਾਂ ਲਈ, ਸਮਾਜ ਲਈ ਅਸੀਸਾਂ ਹੀ ਮੰਗਦੀ ਹੈ ਤੇ ਸਾਰੇ ਸਾਡੇ ਪਰਿਵਾਰ 'ਚ ਜਿਵੇਂ ਕਹਿੰਦੇ ਨੇ ਨਾ ਕਿ ਭੈਣ ਘਰੋਂ ਕੁੜੀ ਵਿਆਹ ਵੀ ਜਾਏ ਤੇ ਘਿਓ ਪੀਅਰ ਢੋਲਦੀ ਹੈ, ਤੇ ਉਹੀ ਸਮਝੋ ਕਿ ਮੈਂ ਆਪਣੇ ਭਰਾਵਾਂ ਲਈ ਜਿਹੜੀ ਅਸੀਸਾਂ ਨੇ ਉਹੀ ਮੇਰੇ ਮੂੰਹ ਤੋਂ ਨਿਕਲਣਗੇ ਅੱਜ ਦਾ ਇੰਨਾ ਸ਼ੁਭ ਕਾਰਜ ਕਰਨ ਲਈ।
ਜੀ।
ਤੇ ਸਾਡੇ ਸਾਰੇ ਸਮਾਜ ਨੂੰ ਇਕੱਠਾ ਰੱਖਣ, ਰੱਬ ਸਾਡੇ ਤੇ ਮਿਹਰ ਰੱਖੇ, ਸਾਰਿਆਂ ਦੇ ਘਰ 'ਚ ਸੁੱਖ ਸ਼ਾਂਤੀ ਹੋਏ। ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਨਾਲ ਦੇਸ਼ 'ਚ ਵੀ ਅਸੁਰਾਂ ਦਾ ਨਾਸ਼ ਹੋਏ, ਦੁਨੀਆ 'ਚ ਅਸੁਰਾਂ ਦਾ ਨਾਸ਼ ਹੋਏ, ਤਾਂ ਕਿ ਜਿਹੜੇ ਸ਼ਰੀਫ ਬੰਦੇ ਨੇ ਉਹ ਸਮਾਜ ਦਾ ਚੰਗਾ ਜੀਵਨ ਜੀ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੇਰੇ ਕੋਲ ਪਹੁੰਚੇ ਨੇ ਮੇਰੀ ਵੱਡੀ ਭੈਣ ਮੀਨਾਕਸ਼ੀ ਲੇਖੀ ਜੀ। ਤੁਸੀਂ ਜਾਣਦੇ ਹੋ, ਕੋਈ ਦੱਸਣ ਦੀ ਜ਼ਰੂਰਤ ਨਹੀਂ ਹੈ। ਸੋ ਮੈਂ ਤਕਰੀਬਨ ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਸਮਾਜ ਨੂੰ ਇੱਕ ਅੱਛਾ ਉਹਦੇ 'ਤੇ ਸੁਨੇਹਾ ਕਿ ਅੱਜ ਜੋ ayodhya ਵਿੱਚ ਜੋ ਲੰਗਰ ਲੈ ਕੇ ਆ ਰਹੇ ਆ ਭੈਣ ਜੀ ਦੇ ਹੱਥਾਂ ਤੋਂ ਸਟਾਰਟ। ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਭੈਣ ਆਉਂਦੇ ਨੇ, ਕਿਉਂਕਿ ਭਾਈ ਤਾਂ ਹੀ ਸੋਭਦੇ ਨੇ ਜੇ ਭੈਣਾਂ ਨਾਲ ਨੇ। ਸੋ ਭੈਣ ਦੇ ਨਾਲ ਬੜਾ ਗੂੜ੍ਹਾ ਸਾਡਾ ਰਿਸ਼ਤਾ ਹੈ, ਅੱਜ ਦਾ ਨਹੀਂ ਹੈ, ਕਿੰਨੇ ਸਾਲਾਂ ਦਾ, ਮੈਂ ਤਾਂ ਕਹਾਂ ਕਿ ਭੈਣ ਜਨਮਾਂ ਦਾ ਸਾਡਾ ਰਿਸ਼ਤਾ ਹੈ, ਹੈ ਨਾ?
ਬਿਲਕੁਲ, ਜਨਮਾਂ ਦਾ ਰਿਸ਼ਤਾ।
ਸੋ ਸਾਡਾ ਕੋਈ ਪਾਰਟੀ ਦਾ ਨਹੀਂ ਹੈਗਾ। ਭੈਣ ਮੇਰੇ ਅਕਸਰ ਮੇਰੇ ਰੱਖੜੀ ਬੰਨ੍ਹਦੇ ਆ ਅਤੇ ਮੈਂ ਮਾਣ ਮਹਿਸੂਸ ਕਰਦਾ ਕਿ ਮੇਰੇ ਭੈਣ ਅੱਜ ਮੇਰੇ ਨਾਲ ਬੈਠੇ, ਇੱਕ ਅੱਛੇ ਕਾਰਜ ਵਿੱਚ ਬੈਠੇ ਨੇ, ਜੋ ਪੂਰੀ ਦੁਨੀਆ ਨੂੰ ਇੱਕ ਅੱਛਾ ਮੈਸੇਜ ਦੇਣ ਵਾਸਤੇ ਜੋ ਲੰਗਰ ਜੋ ਹੈ ayodhya ਧਰਤੀ ਦੇ ਚਾਰ ਧਾਮ ਮੰਦਰ, ਜਿਹਨੂੰ ਛੋਟੀ ਛਾਵਨੀ ਕਹਿੰਦੇ ਆ, ਉੱਥੋਂ ਤੋਂ ਸਟਾਰਟ ਹੋਣ ਜਾ ਰਿਹਾ। ਤੇ ਭੈਣ, ਦੋ ਸ਼ਬਦ ਪੰਜਾਬ ਦੇ ਆਪਣੇ ਸਾਰੇ ਸਿੱਖ ਭਾਈਆਂ ਵਾਸਤੇ ਜੀ।
ਹਾਂਜੀ ਹਾਂਜੀ ਹਾਂਜੀ, ਮੈਂ ਸਾਰੇ ਜਿਹੜੇ ਮੇਰੇ ਪੰਜਾਬੀ ਤੇ ਸਿੱਖ ਭੈਣ ਭਰਾ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਅੱਜ ਭਰਾ ਜੀ, ਮੇਰੇ ਵੱਡੇ ਭਰਾ ਤੇ ਸਾਡੇ ਪੁਰਖਿਆਂ ਦਾ ਨਾਂ ਰੌਸ਼ਨ ਕਰਨ ਵਾਲੇ ਜਿਹੜੇ ਭਰਾ ਜੀ ਹਰਜੀਤ ਸਿੰਘ ਜੀ, ਬਾਬਾ ਹਰਜੀਤ ਸਿੰਘ ਜੀ ਬੈਠੇ ਨੇ, ਇਹਨਾਂ ਨੇ ਇੰਨਾ ਸ਼ੁਭ ਕਰਮ ਸ਼ੁਰੂ ਕੀਤਾ ਹੈ, ਜਿਹੜਾ ਪੁਰਖਿਆਂ ਨੇ ਅੱਜ ਤੋਂ 550 ਸਾਲ ਪਹਿਲਾਂ ਕੀਤਾ ਸੀ, ਉਹ ਕੰਮ ਨੂੰ ਅੱਗੇ ਲੈ ਕੇ ਚੱਲ ਰਹੇ ਨੇ। ਗੁਰੂ ਨਾਨਕ ਜੀ ਨੂੰ ਯਾਦ ਕਰਦੇ ਹੋਏ, ਜਿਨ੍ਹਾਂ ਨੇ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਅੱਜ ਉਹਨਾਂ ਦੀ ਜਿਹੜੀ ਅਸੀਸਾਂ ਨੇ ਉਹਨਾਂ ਨੂੰ ਯਾਦ ਕਰਦੇ ਹੋਏ, ਬਾਬਾ ਫਕੀਰ ਚੰਦ ਜੀ ਦੀ, ਫਕੀਰ ਸਿੰਘ ਜੀ ਦੀ ਅਸੀਸਾਂ ਨੂੰ ਯਾਦ ਕਰਦੇ ਹੋਏ, ਜਿਨ੍ਹਾਂ ਨੇ ram mandir ਲਈ ਕੰਮ ਕੀਤਾ ਸੀ ਤੇ ਚਬੂਤਰਾ ਬਣਾ ਕੇ ਉੱਥੇ ਯੱਗਸ਼ਾਲਾ ਕਰਕੇ ਰਾਮ ਜੀ ਦਾ ਯੱਗ ਵੀ ਕੀਤਾ, ਤੇ ਜਿਹੜੇ ਅਕਰਾਂਤਾ ਸੀ, ਆਤੰਕੀ ਸੀ, ਉਹਨਾਂ ਦੇ ਹੱਥੋਂ ਇਹ ram mandir ਦੀ ਜ਼ਮੀਨ ਨੂੰ ਵੀ ਲਿੱਤਾ। ਮੈਂ ਅੱਜ ਆਪਣੇ ਸਾਰੇ ਵੱਡਿਆਂ ਨੂੰ, ਪੁਰਖਿਆਂ ਨੂੰ ਯਾਦ ਕਰਦੇ ਹੋਏ, ਇਹ ਸ਼ੁਭ ਕਾਜ ਸਾਡੇ ਹੱਥ ਆਇਆ ਹੈ, ਇਹਨਾਂ ਨੂੰ ਮੈਂ ਨਤਮਸਤਕ ਹੁੰਦੀ ਹਾਂ ਤੇ ਆਪਣੇ ਵੱਡੇ ਭਰਾ ਹਰਜੀਤ ਸਿੰਘ ਜੀ ਨੂੰ, ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਪੈਰੀ ਪਾਉਣਾ ਕਿ ਇਹਨਾਂ ਨੇ ਇੰਨਾ ਵੱਡਾ ਸੰਦੇਸ਼ਾ ਦਿੱਤਾ ਹੈ ਕਿ ਸਾਡੇ ਜਿਹੜੇ ਪਰਿਵਾਰ ਨੇ ਉਹ ਸਾਰੇ ਸਾਂਝੇ ਪਰਿਵਾਰ ਨੇ, ਵਿਰਾਸਤ ਵੀ ਸਾਂਝੀ ਹੈ ਤੇ ਸਾਂਝੀ ਵਿਰਾਸਤ, ਸਾਂਝੇ ਮਾਨ ਸਨਮਾਨ ਦੀ ਗੱਲ ਹੈ। ਅਗਰ ਇਹ ਅਕਰਾਂਤਾ ਨਹੀਂ ਹੁੰਦੇ ਤੇ ਸਿੱਖ ਵੀ ਨਹੀਂ ਬਣਦੇ। ਸਿੱਖ ਬਣੇ ਇੰਜ ਕਾ ਇਸ ਕਰਕੇ ਜਿਹੜਾ ਹਿੰਦੂ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਅੱਗੇ ਭੇਜਿਆ ਸੀ ਤੇ ਸਿੱਖ ਬਣਾਇਆ ਸੀ ਤਾਂ ਕਿ ਦੇਸ਼ ਦੀ ਧਰਮ ਦੀ ਰੱਖਿਆ ਹੋ ਸਕੇ। ਹੁਣ ਦੇਸ਼ ਦੀ ਧਰਮ ਦੀ ਰੱਖਿਆ ਨੂੰ ਅੱਗੇ ਕਰਕੇ ਜਿਹੜਾ ਕੰਮ ਹੋਰ ਵਧੀਆ ਹੋਇਆ ਹੈ ਕਿ ਉਹ ਰਾਮ ਜੀ ਦਾ ਮੰਦਿਰ ਤਿਆਰ ਹੋ ਕੇ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਸਥਾਪਨਾ ਹੋਣ ਲੱਗੀ ਹੈ ਤੇ ਉਹ ਸ਼ੁਭ ਕਾਰਜ ਅਸੀਂ ਵੀ ਉਹ ਗਲਹਿਰੀ ਵਾਕਨ ਥੋੜਾ ਜਿਹਾ ਆਪਣਾ ਰੋਲ ਅਦਾ ਕਰਤੀ ਹੈ ਕਿ ਇਹ ਲੰਗਰ ਬਾਬਾ ਜੀ ਦਾ ਲੰਗਰ ਅਸੀਂ ਸ਼ੁਰੂ ਕਰ ਰਹੇ ਨੇ। ਰੱਬ ਸਾਡੇ ਤੇ ਮਿਹਰ ਰੱਖੇ ਤੇ ਮੈਂ ਅਸੀਸਾਂ ਹੀ ਦਿਆਂਗੀ। ਭੈਣ ਦਾ ਜਿਹੜਾ ਫਰਜ਼ ਹੈ ਕਿ ਭਰਾਵਾਂ ਲਈ, ਸਮਾਜ ਲਈ ਅਸੀਸਾਂ ਹੀ ਮੰਗਦੀ ਹੈ ਤੇ ਸਾਰੇ ਸਾਡੇ ਪਰਿਵਾਰ 'ਚ ਜਿਵੇਂ ਕਹਿੰਦੇ ਨੇ ਨਾ ਕਿ ਭੈਣ ਘਰੋਂ ਕੁੜੀ ਵਿਆਹ ਵੀ ਜਾਏ ਤੇ ਘਿਓ।